ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ। ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ, ਬਾਜਰੇ ਦਾ ਸਿੱਟਾ। ਕਾਲੇ ਕਾਲੇ ਬੱਦਲ ਆਏ, ਚੁੱਕੀ ਜਾਣ ਹਨੇਰੀ, ਅੱਜ ਨਾ ਸਾਥੋਂ ਰੁੱਸੀ ਢੋਲਾ, ਸਹੁੰ ਤੈਨੂੰ ਐ ਮੇਰੀ। ਕਾਲੇ ਕਾਲੇ ਬੱਦਲ ਆਏ, ਝੁੱਲੀ ਪਿਆਰ ਹਨੇਰੀ, ਅੱਜ ਨਾ ਸਾਥੋਂ ਰੁੱਸੀ ਢੋਲਾ, ਸਹੁੰ ਤੈਨੂੰ ਐ ਮੇਰੀ। ਛਮਾ ਛਮ ਮੀਂਹ ਪਿਆ ਵਸੇ, ਜਵਾਨੀ ਖਿੜ ਖਿੜ ਹੱਸੇ। ਇਸ ਰੁੱਤੇ ਸੋਹਣਾ, ਇਸ ਰੁੱਤੇ ਸੋਹਣਾ ਘਰੋਂ ਕਿਸੇ ਨਾ ਵਿਛੋੜਿਆ, ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ, ਬਾਜਰੇ ਦਾ ਸਿੱਟਾ। ਮੁੜ ਮੁੜ ਤੇਰੀਆਂ ਬਾਹਾਂ ਫੜ ਕੇ ਮਿੰਨਤਾਂ ਕਰਦੀ ਲੱਖਾਂ, ਜੇ ਪਿੱਛੋਂ ਸੀ ਅੱਖ ਕਮਾਉਣੀ ਕਿਉਂ ਲਾਈਆਂ ਸਨ ਅੱਖਾਂ। ਮੁੜ ਮੁੜ ਤੇਰੀਆਂ ਬਾਹਾਂ ਫੜਦੀ ਮਿੰਨਤਾਂ ਕਰਾਂ ਮੈਂ ਲੱਖਾਂ, ਜੇ ਪਿੱਛੋਂ ਸੀ ਅੱਖ ਕਮਾਉਣੀ ਕਿਉਂ ਲਾਈਆਂ ਸਨ ਅੱਖਾਂ। ਵੇ ਲੱਗੀਆਂ ਤੋੜ ਵੇ ਢੋਲਾ, ਸ਼ਾਵਾ ਮੇਰਾ ਦਿਲ ਮੋੜ ਵੇ ਢੋਲਾ। ਘੜੀ ਘੜੀ ਦੇ ਰੋਸੇ, ਘੜੀ ਘੜੀ ਦੇ ਰੋਸੇ ਵੇ ਸਾਡਾ ਲਹੂ ਏ ਨਿਚੋੜਿਆ, ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ, ਬਾਜਰੇ ਦਾ ਸਿੱਟਾ। ਬਿਨ ਤੇਰੇ ਮੇਰੀ ਸੁੰਨੀ ਦੁਨੀਆ, ਸ਼ੱਬਾਂ ਰਾਤਾਂ ਕੱਲੀਆਂ, ਰਾਹਾਂ ਦੇ ਵਿੱਚ ਨੈਣ ਵਿਛਾ ਕੇ ਖੜੀ ਰਹਾਂ ਵਿੱਚ ਗਲੀਆਂ। ਬਿਨ ਤੇਰੇ ਮੇਰੀ ਸੁੰਨੀ ਦੁਨੀਆ, ਸ਼ੱਬਾਂ ਰਾਤਾਂ ਕੱਲੀਆਂ, ਰਾਹਾਂ ਦੇ ਵਿੱਚ ਨੈਣ ਵਿਛਾ ਕੇ ਖੜੀ ਰਹਾਂ ਵਿੱਚ ਗਲੀਆਂ। ਵੇ ਤੂੰ ਨਾ ਆਵੇਂ ਢੋਲਾ, ਸ਼ਾਵਾ ਬੜਾ ਪਾਵੇ ਢੋਲਾ। ਨਿੱਤ ਦੇ ਵਿਛੋੜੇ, ਨਿੱਤ ਦੇ ਵਿਛੋੜੇ ਵੇ ਮਾਹੀਆ ਦਿਲ ਸਾਡਾ ਏ ਤੋੜਿਆ। ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ। ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ। ਬਾਜਰੇ ਦਾ ਸਿੱਟਾ।